ਕਾਰਨ ਇਹੀ ਹੈ ਕਿ ਆਪਣਾ ਜਿਹੜਾ ਐਨਵਾਇਰਮੈਂਟ ਹੈ, ਉਹ ਥੋੜ੍ਹਾ ਜਿਹਾ ਇਸ ਵੈਦਰ ਦੇ ਵਿੱਚ ਆ ਕੇ ਪੋਲਿਊਟਡ ਹੋਣ ਲੱਗ। ਦਮੇ ਦੇ ਮਰੀਜ਼ ਬਹੁਤ ਜ਼ਿਆਦਾ ਇਸ ਮੌਸਮ ਦੇ ਵਿੱਚ ਐਕਟਿਵ ਹੋ ਜਾਂਦੀ ਹੈ ਡਿਜ਼ੀਜ਼ਸ। ਉਹਦੇ ਵਿੱਚ ਕੀ ਸਾਹ ਦੀ ਪ੍ਰੋਬਲਮਸ ਬਹੁਤ ਜ਼ਿਆਦਾ। ਨਾਰਮਲ ਜਿਹਨੂੰ ਕੋਈ ਵੀ ਪ੍ਰੋਬਲਮ ਨਹੀਂ ਹੈ, ਮਿੱਟੀ ਘੱਟੇ ਕਰਕੇ ਉਹਨੂੰ ਫਲੂ ਇਨਫੈਕਸ਼ਨ। ਹਸਪੀਟਲ ਦੇ ਵਿੱਚ ਇਹ ਹੈ ਕਿ ਜਿਵੇਂ ਆ ਕਟਾਈ ਦਾ ਸੀਜ਼ਨ ਚੱਲ ਰਿਹਾ, ਜਿਹੜੇ ਮਰੀਜ਼ ਸਾਡੇ ਆਲਰੇਡੀ ਮੈਡੀਸਨਸ ਦੇ ਉੱਤੇ ਹੁੰਦੇ ਨੇ, ਜਿਵੇਂ ਕਿ ਆਪਾਂ ਅਲਰਜੀਕ ਇਨਫੈਕਸ਼ਨਸ ਦੀ ਗੱਲ ਕਰ ਰਹੇ ਸੀ, ਤੇ ਇੱਕ ਉੱਲੀ ਦੀ ਇਨਫੈਕਸ਼ਨ ਹੁੰਦੀ ਹੈ ਜਿਹੜੀ ਕਿ ਮੌਸਮ ਦੇ ਨਾਲ ਜ਼ਿਆਦਾ ਵੱਧ ਜਾਂਦੀ। ਰੱਖੀ ਹੋਈ ਕੋਈ ਵੀ ਚੀਜ਼। ਦੇਖੋ, ਮੇਰੀ ਤਾਂ ਸਲਾਹ ਇਹੀ ਰਹੇਗੀ ਕਿ ਆਪਣੇ ਸਾਰੇ ਮਤਲਬ ਕਿਸਾਨ ਭਾਈ ਸਾਹਿਬ ਨੂੰ ਕਿ ਤੁਸੀਂ ਨਾ ਅੱਗ ਲਗਾਓ, ਕਿਉਂਕਿ ਇਹਦੇ ਨਾਲ ਮਤਲਬ ਇਹ ਚੀਜ਼ ਆਪਾਂ ਨੂੰ ਹੁਣ ਸਮਝ ਨਹੀਂ ਆ ਰਹੀ, ਪਰ ਆਪਾਂ ਮੌਸਮ ਨੂੰ ਖਰਾਬ ਕਰ ਰਹੇ ਹਾਂ, ਆਪਾਂ ਪੋਲਿਊਸ਼ਨ ਹੋਰ ਵਧਾ ਰਹੇ ਹਾਂ, ਜਿਹਦੇ ਕਰਕੇ ਛੋਟੇ ਛੋਟੇ ਬੱਚਿਆਂ ਨੂੰ ਹੀ ਸਾਹ ਦੀਆਂ ਪ੍ਰੋਬਲਮਸ ਸਟਾਰਟ ਹੋ ਗਈਆਂ।
ਇੱਕ ਪਾਸੇ ਗਰਮੀ ਦਾ ਮੌਸਮ, ਦੂਜੇ ਪਾਸੇ ਕਣਕ ਦੀ ਕਟਾਈ ਅਤੇ ਤੀਜਾ ਖੇਤਾਂ ਨੂੰ ਅੱਗ ਲੱਗਣ ਦੇ ਕਾਰਨ ਖਰਾਬ ਹੋ ਰਿਹਾ ਵਾਤਾਵਰਨ, ਜੋ ਕਿ ਮਨੁੱਖੀ ਸਰੀਰ ਨੂੰ ਲਗਾਤਾਰ ਹੀ ਸਮੱਸਿਆਵਾਂ ਪੈਦਾ ਕਰ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਹਸਪਤਾਲਾਂ ਤੇ ਮੈਡੀਕਲ ਕਾਲਜਾਂ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਹੀ ਚਲੀ ਜਾ ਰਹੀ ਹੈ। ਮਨੁੱਖੀ ਸਰੀਰ ਲਗਾਤਾਰ ਹੀ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਚਲੇ ਜਾ ਰਹੇ ਹਨ। ਕਈ ਵਾਰ ਤਾਂ ਸਰੀਰਕ ਹਾਲਾਤ ਖਰਾਬ ਹੋਣ ਦੇ ਕਾਰਨ ਕਈਆਂ ਨੂੰ ਆਪਣੀ ਜਾਨ ਗਵਾਉਣੀ ਵੀ ਪੈ ਜਾਂਦੀ ਹੈ, ਜਿਸ ਦਾ ਕਾਰਨ ਹਮੇਸ਼ਾ ਹੋਈ ਸਰੀਰਕ ਬਿਮਾਰੀ ਦੇ ਲੱਛਣਾਂ ਦਾ ਪਤਾ ਨਾ ਹੋਣ ਕਾਰਨ ਸਮੇਂ ਸਿਰ ਇਲਾਜ ਨਾ ਹੋਣਾ ਮੰਨਿਆ ਜਾਂਦਾ ਹੈ। ਸਾਡੀ ਟੀਮ ਵੱਲੋਂ ਹਮੇਸ਼ਾ ਹੀ ਵਾਪਰ ਰਹੀਆਂ ਘਟਨਾਵਾਂ ਅਤੇ ਹੋਰ ਵੀ ਖਬਰਾਂ ਤੋਂ ਇਲਾਵਾ ਜਾਗਰੂਕਤਾ ਸੰਦੇਸ਼ ਵੀ ਤਿਆਰ ਕੀਤੇ ਜਾਂਦੇ ਹਨ। ਉਸੇ ਹੀ ਲੜੀ ਦੇ ਤਹਿਤ ਅੱਜ ਸਾਡੀ ਟੀਮ ਵੱਲੋਂ ਸਿਵਲ ਹਸਪਤਾਲ ਫਰੀਦਕੋਟ ਦੇ ਛਾਤੀ ਅਤੇ TB ਰੋਗਾਂ ਦੇ ਮਾਹਿਰ ਡਾਕਟਰ ਨਵਰੂਪ ਕੌਰ ਦੇ ਨਾਲ ਜਾਗਰੂਕਤਾ ਸੰਦੇਸ਼ ਤਿਆਰ ਕੀਤਾ ਗਿਆ। ਕਿਵੇਂ ਅਸੀਂ ਗਰਮੀ ਦੇ ਮੌਸਮ ਦੇ ਵਿੱਚ ਆਪਣਾ ਖਾਣ ਪੀਣ ਅਤੇ ਬਚਾਓ ਕਰ ਸਕਦੇ ਹਾਂ ਅਤੇ ਨਾਲ ਹੀ ਕਿਵੇਂ ਅਸੀਂ ਪ੍ਰਦੂਸ਼ਿਤ ਹੋ ਰਹੇ ਵਾਤਾਵਰਨ ਤੋਂ ਆਪਣਾ ਬਚਾਓ ਕਰ ਸਕਦੇ ਹਾਂ। ਆਓ ਜਾਣਦੇ ਹਾਂ ਪੂਰੀ ਜਾਣਕਾਰੀ ਛਾਤੀ ਅਤੇ TB ਰੋਗਾਂ ਦੇ ਮਾਹਿਰ ਡਾਕਟਰ ਨਵਰੂਪ ਕੌਰ ਜੀ ਕੋਲੋਂ। ਜੇਕਰ ਸਾਡੇ ਵੱਲੋਂ ਜਾਗਰੂਕਤਾ ਸੰਦੇਸ਼ ਤਿਆਰ ਕੀਤਾ ਗਿਆ ਤੁਹਾਨੂੰ ਚੰਗਾ ਲੱਗਾ ਤਾਂ ਸਭ ਨਾਲ ਸਾਂਝਾ ਜ਼ਰੂਰ ਕਰਿਓ।
ਡਾਕਟਰ ਸਾਹਿਬ, ਇੱਕ ਮੌਸਮ ਚੇਂਜ ਹੋ ਰਿਹਾ ਹੈ ਤੇ ਮਰੀਜ਼ਾਂ ਦੀ ਗਿਣਤੀ ਦਾ ਕਿਸ ਤਰ੍ਹਾਂ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ doctor Navroop Kaur, chest and TB specialist, civil hospital Faridkot. ਜਿਵੇਂ ਕਿ ਆਪਾਂ ਅੱਜ ਦਾ ਆਪਣਾ ਟੌਪਿਕ ਇਹੀ ਹੈ ਕਿ ਆਪਾਂ ਸਾਰੇ ਲੋਕਾਂ ਨੂੰ ਥੋੜ੍ਹਾ ਜਿਹਾ ਜਾਗਰੂਕਤਾ ਦਈਏ ਕਿ ਆਪਣਾ ਜਿਵੇਂ ਮੌਸਮ ਚੇਂਜ ਹੋ ਰਿਹਾ ਹੈ, ਵੈਦਰ ਚੇਂਜਿਸ ਹੁੰਦੇ ਹੈ, ਵੈਦਰ ਚੇਂਜਿਸ ਦੇ ਨਾਲ ਅਲਰਜਿਕ ਇਨਫੈਕਸ਼ਨਸ ਹੁੰਦੀ ਹੈ। ਅਲਰਜਿਕ ਇਨਫੈਕਸ਼ਨਸ ਨੂੰ ਆਪਾਂ ਇਹ ਕਹਿ ਦਈਏ ਕਿ ਜਿਹੜੇ ਵੀ ਕੋਈ ਮਿੱਟੀ ਘੱਟੇ ਨਾਲ ਹੋਣ ਵਾਲੀ ਜਿਹੜੀ ਪੋਲਿਊਸ਼ਨ ਦੇ ਨਾਲ ਹੋਣ ਵਾਲੀ ਜਿਹੜੀ ਸਮੱਸਿਆਵਾਂ ਹੁੰਦੀਆਂ ਨੇ, ਸਾਹ ਦੀਆਂ ਪ੍ਰੋਬਲਮਸ ਹੁੰਦੀਆਂ ਨੇ, ਮਤਲਬ ਸਪੈਸ਼ਲੀ ਆਪਣੇ ਬਜ਼ੁਰਗਾਂ ਨੂੰ ਅਤੇ ਛੋਟੇ ਬੱਚਿਆਂ ਨੂੰ ਪ੍ਰੋਬਲਮਸ ਜ਼ਿਆਦਾ ਆਉਂਦੀਆਂ। ਉਹਦਾ ਕਾਰਨ ਇਹੀ ਹੈ ਕਿ ਆਪਣਾ ਜਿਹੜਾ ਇਨਵਾਇਰਨਮੈਂਟ ਹੈ, ਉਹ ਥੋੜ੍ਹਾ ਜਿਹਾ ਇਸ ਵੈਦਰ ਦੇ ਵਿੱਚ ਆ ਕੇ ਪੋਲਿਊਟਡ ਹੋਣ ਲੱਗ ਜਾਂਦਾ ਹੈ, ਕੁਛ ਫਸਲਾਂ ਕਰਕੇ, ਕੁਛ ਵੈਸੇ ਪੋਲਿਊਸ਼ਨ, ਕੁਛ ਗਰਮੀ ਹੁੰਦੀ ਹੈ, ਮਿੱਟੀ ਘੱਟਾ ਇਸ ਮੌਸਮ 'ਚ ਜ਼ਿਆਦਾ ਹੁੰਦਾ ਹੈ। ਅਤੇ ਉਹਦਾ ਆਪਾਂ ਕਿਵੇਂ ਕਰ ਸਕਦੇ ਹਾਂ, ਮਤਲਬ ਆਪਾਂ ਪਲਾਨ ਕਿਵੇਂ ਕਰ ਸਕਦੇ ਹਾਂ ਕਿ ਆਪਣੇ ਆਪ ਨੂੰ ਬਚਾਉਣ ਵਾਸਤੇ? ਉਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਆਪਣਾ ਮਾਸਕ ਵਗੈਰਾ ਲਗਾ ਕੇ ਰੱਖਣਾ ਚਾਹੀਦਾ ਹੈ। ਮਿੱਟੀ ਘੱਟੇ ਤੋਂ ਪ੍ਰਹੇਜ ਰੱਖੋ, ਜਿੰਨਾ ਘੱਟ ਤੋਂ ਘੱਟ ਜਦੋਂ ਜ਼ਰੂਰੀ ਕੰਮ ਹੋਏ ਉਨਾ ਹੀ, ਉਦੋਂ ਹੀ ਬਾਹਰ ਨਿਕਲੋ। ਅਦਰਵਾਈਜ਼ ਜਦੋਂ ਵੀ ਤੁਸੀਂ ਛੋਟੇ ਬੱਚਿਆਂ ਨੇ, ਬਜ਼ੁਰਗਾਂ ਨੇ ਸਪੈਸ਼ਲੀ ਜਦੋਂ ਘਰ ਤੋਂ ਬਾਹਰ ਨਿਕਲਣਾ ਤਾਂ ਆਪਣਾ ਕੱਪੜੇ ਨਾਲ, ਇੱਕ ਸੂਤੀ ਕੱਪੜੇ ਨਾਲ ਜਾਂ ਫਿਰ ਮਾਸਕ ਨਾਲ ਆਪਣਾ ਮੂੰਹ ਢੱਕ ਕੇ ਬਾਹਰ ਨਿਕਲੇ। ਮੇਰਾ ਇਹੀ ਸੁਝਾਅ ਰਹੇਗਾ ਇਹਦੇ ਵਾਸਤੇ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਫਿਰ ਜਿਸ ਤਰ੍ਹਾਂ ਤੁਹਾਡੇ ਕੋਲ ਪੇਸ਼ੈਂਟ ਪਹੁੰਚਦੇ ਹੈਗੇ ਆ?
ਜੀ।
ਕਿਹੜੀਆਂ ਸਮੱਸਿਆਵਾਂ ਹੁੰਦੀਆਂ?
ਸਮੱਸਿਆਵਾਂ ਦੇਖੋ, ਜਿਵੇਂ ਕਿ ਦਮੇ ਦੇ ਮਰੀਜ਼ ਬਹੁਤ ਜ਼ਿਆਦਾ ਇਸ ਮੌਸਮ ਦੇ ਵਿੱਚ ਐਕਟਿਵ ਹੋ ਜਾਂਦੀ ਹੈ ਡਿਜ਼ੀਜ਼ਿਸ। ਉਹਦੇ ਵਿੱਚ ਕੀ ਸਾਹ ਦੀ ਪ੍ਰੋਬਲਮਸ ਬਹੁਤ ਜ਼ਿਆਦਾ ਆਉਂਦੀ, ਖਾਂਸੀ, ਬੁਖਾਰ, ਬਲਗਮ, ਹੈਡੇਕ, ਇਹੋ ਜਿਹੀਆਂ ਪ੍ਰੋਬਲਮਸ ਬਹੁਤ ਆਉਂਦੀਆਂ ਨੇ। ਇੱਕ ਫਲੂ ਜਿਹੜਾ ਹੁੰਦਾ ਹੈ, ਜ਼ਰੂਰੀ ਨਹੀਂ ਕਿ ਦਮੇ ਦੀ ਹੀ ਪ੍ਰੋਬਲਮ ਆਵੇ, ਨੋਰਮਲ ਜਿਹਨੂੰ ਕੋਈ ਵੀ ਪ੍ਰੋਬਲਮ ਨਹੀਂ ਹੈ, ਮਿੱਟੀ ਘੱਟੇ ਕਰਕੇ ਉਹਨੂੰ ਫਲੂ ਇਨਫੈਕਸ਼ਨ ਹੋ ਸਕਦੀ ਹੈ, ਜਿਹਨੂੰ ਕਹਿੰਦੇ ਇੱਕ RSV virus ਦੇ ਕਰਕੇ ਕੋਈ ਪ੍ਰੋਬਲਮ ਹੋ ਸਕਦੀ ਹੈ। ਉਹਦੇ ਵਿੱਚ ਵੀ ਬੁਖਾਰ, ਖਾਂਸੀ, ਬਲਗਮ ਇੱਦਾਂ ਦੇ ਸਿੰਪਟਮਸ ਆਉਂਦੇ ਨੇ। ਜੇ ਤਾਂ ਤੁਸੀਂ ਆਪਣੇ ਆਪ ਉਹਨੂੰ ਹੋਮ ਰੈਮਡੀਜ਼ ਦੇ ਨਾਲ ਨਹੀਂ ਕਿਉਰ ਕਰ ਸਕਦੇ ਇੱਕ ਅੱਧੇ ਦਿਨ ਤੱਕ, ਤੇ ਤੁਹਾਨੂੰ ਲੱਗਦਾ ਕਿ ਮੇਰਾ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਤੇ ਸਾਨੂੰ ਜ਼ਰੂਰ ਆ ਕੇ ਮਿਲੋ। ਕਿਸੇ ਵੀ ਛਾਤੀ ਦੇ ਡਾਕਟਰ ਨੂੰ ਆ ਕੇ ਤੁਸੀਂ ਮਿਲੋ, ਉਹਨਾਂ ਤੋਂ ਮੈਡੀਸਨ ਲਓ, ਆਪਾਂ ਨੂੰ ਉਹਦਾ ਕੋਰਸ ਕੰਪਲੀਟ ਕਰੋ ਆਪਣੀ ਮੈਡੀਸਨ ਦਾ। ਸਪੈਸ਼ਲੀ ਦਮੇ ਵਾਲੇ ਤੇ ਜਿੰਨੇ ਵੀ ਆ COPD ਦੇ ਪੇਸ਼ੈਂਟ ਹੁੰਦੇ ਨੇ, ਇਹਨਾਂ ਨੂੰ ਇਸ ਮੌਸਮ ਦੇ ਵਿੱਚ ਪ੍ਰਹੇਜ ਰੱਖਣ ਦੀ ਬਹੁਤ ਜ਼ਿਆਦਾ ਲੋੜ ਹੈ।
ਡਾਕਟਰ ਸਾਹਿਬ, ਦੇਖਣ ਦੇ ਵਿੱਚ ਆ ਰਿਹਾ ਹੁਣ ਕਟਾਈ ਦਾ ਸੀਜ਼ਨ, ਵਾਢੀ ਦਾ ਸੀਜ਼ਨ ਚੱਲ ਰਿਹਾ ਹੈਗਾ।
ਜੀ।
ਪੇਸ਼ੈਂਟ ਨੂੰ ਫਿਰ ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਇਲਾਜ ਕੀਤਾ ਜਾਂਦਾ, ਕਿਵੇਂ ਹੈ ਕੀ ਹੈ, ਪੇਸ਼ੈਂਟ ਨੂੰ ਕੀ ਸਮੱਸਿਆ ਆਉਂਦੀ ਹੈ ਤੇ ਤੁਹਾਡੇ ਹਸਪੀਟਲ ਦੇ ਵਿੱਚ ਕਿਸ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ?
ਹਾਂਜੀ, ਜਿਵੇਂ ਸਾਡੇ ਹਸਪੀਟਲ ਦੇ ਵਿੱਚ ਇਹ ਹੈ ਕਿ ਜਿਵੇਂ ਆਹ ਕਟਾਈ ਦਾ ਸੀਜ਼ਨ ਚੱਲ ਰਿਹਾ, ਜਿਹੜੇ ਮਰੀਜ਼ ਸਾਡੇ ਆਲਰੇਡੀ ਮੈਡੀਸਨਸ ਦੇ ਉੱਤੇ ਹੁੰਦੇ ਨੇ, ਜਿਵੇਂ ਕਿ ਆਪਾਂ ਅਲਰਜਿਕ ਇਨਫੈਕਸ਼ਨਸ ਦੀ ਗੱਲ ਕਰ ਰਹੇ ਸੀ, ਤੇ ਇੱਕ ਉੱਲੀ ਦੀ ਇਨਫੈਕਸ਼ਨ ਹੁੰਦੀ ਹੈ ਜਿਹੜੀ ਕਿ ਮੌਸਮ ਦੇ ਨਾਲ ਜ਼ਿਆਦਾ ਵੱਧ ਜਾਂਦੀ ਹੈ।
ਉਹ ਦਮੇ ਦੇ ਹੀ ਮਰੀਜ਼ ਹੁੰਦੇ ਨੇ ਜਿਨ੍ਹਾਂ ਨੂੰ ਦਮੇ ਦਾ ਇਲਾਜ ਚੰਗੀ ਤਰ੍ਹਾਂ ਪ੍ਰੋਪਰਲੀ ਨਹੀਂ ਹੋ ਪਾਉਂਦਾ ਤੇ ਉਹ ਇੱਕ ਉੱਲੀ ਦਾ ਰੂਪ ਧਾਰਨ ਕਰ ਲੈਂਦੇ ਨੇ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ABPA fungal infection ਹੁੰਦੀ ਹੈ। ਸੋ ਉਹਨਾਂ ਵਾਸਤੇ ਆਪਾਂ ਉਹਨਾਂ ਦਾ ਟਰੀਟਮੈਂਟ ਜਿਹੜਾ ਹੁੰਦਾ, ਉਸ ਟਰੀਟਮੈਂਟ ਨੂੰ ਸਾਨੂੰ ਥੋੜ੍ਹਾ ਜਿਹਾ ਐਡਜਸਟਮੈਂਟ ਕਰਨੀ ਪੈਂਦੀ ਇਸ ਮੌਸਮ ਦੇ ਵਿੱਚ। ਸਾਨੂੰ ਉਹਨਾਂ ਦੀ ਮੈਡੀਸਨ ਥੋੜ੍ਹੀ ਵਧਾਉਣੀ ਪੈਂਦੀ ਹੈ। ਇਨਹੇਲਰਸ ਲਈ ਸਾਨੂੰ ਗਾਈਡ ਕਰਨਾ ਪੈਂਦਾ ਕਿ ਪ੍ਰੋਪਰਲੀ ਤੁਸੀਂ ਸਵੇਰੇ ਸ਼ਾਮ ਇਹਨਾਂ ਨੂੰ ਲੈਣਾ। ਅਗਰ ਤੁਹਾਨੂੰ ਕੋਈ ਇਸ਼ੂ ਆ ਰਿਹਾ, ਕੋਈ ਪ੍ਰੋਬਲਮ ਆ ਰਹੀ ਹੈ, ਫਿਰ ਵੀ ਤਾਂ ਅਸੀਂ ਐਡਮਿਸ਼ਨ ਕਰਕੇ ਪੇਸ਼ੈਂਟ ਨੂੰ ਨੈਬੂਲਾਈਜੇਸ਼ਨ ਵਗੈਰਾ ਕਰਕੇ ਉਹਨੂੰ ਥੋੜ੍ਹਾ ਕਿਉਰ ਕਰਦੇ ਹੈਗੇ। ਅਤੇ ਜਿਹੜੇ ਪੇਸ਼ੈਂਟਸ ਜਿਨ੍ਹਾਂ ਦੀ ਕੋਈ ਵੀ ਮੈਡੀਸਨ ਨਹੀਂ ਚੱਲ ਰਹੀ ਹੈ, ਉਹ ਮੌਸਮ ਦੇ ਹਿਸਾਬ ਨਾਲ ਉਹਨਾਂ ਨੂੰ ਵੀ ਸਾਹ ਦੀ ਪ੍ਰੋਬਲਮਸ ਆ ਰਹੀਆਂ, ਤਾਂ ਉਹਨਾਂ ਨੂੰ ਅਸੀਂ ਇਹੀ ਗਾਈਡ ਕਰਦੇ ਹਾਂ ਕਿ ਤੁਸੀਂ ਆਪਣਾ ਵੱਧ ਤੋਂ ਵੱਧ ਪ੍ਰਹੇਜ ਰੱਖੋ ਠੰਡੇ ਪਾਣੀ ਤੋਂ, ਮਤਲਬ ਫਰਿੱਜ ਦੀ ਰੱਖੀ ਹੋਈ ਕੋਈ ਵੀ ਚੀਜ਼ ਨਹੀਂ ਆਪਾਂ ਲੈਣੀ, ਨਾ ਕੋਈ ਜੂਸ ਫਰਿੱਜ ਵਾਲਾ, ਨਾ ਹੀ ਕੋਈ ਲੱਸੀ ਫਰਿੱਜ ਵਾਲੀ, ਨਾ ਠੰਡਾ ਪਾਣੀ। ਸੋ ਜੇ ਉਹ ਤਲੀ ਠੰਡੀ ਖੱਟੀ ਚੀਜ਼ ਦਾ ਪ੍ਰਹੇਜ ਰੱਖਣਗੇ ਇਸ ਮੌਸਮ 'ਚ ਸਪੈਸ਼ਲੀ, ਤਾਂ ਉਹ ਸਹੀ ਰਹਿਣਗੇ, ਠੀਕ ਰਹਿਣਗੇ।
ਡਾਕਟਰ ਸਾਹਿਬ, ਕੁਛ ਸਮੇਂ ਬਾਅਦ ਸਰਕਾਰਾਂ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ ਵੀ ਅੱਗ ਨਾ ਲਗਾਓ। ਚਲੋ ਅੱਗ ਲਗਾਉਣ ਦਾ ਸੀਜ਼ਨ ਵੀ ਚੱਲ ਜਾਂਦਾ, ਆਪਾਂ ਸੀਜ਼ਨ ਵੀ ਉਹਨਾਂ ਨੂੰ ਕਵਾਂਗੇ, ਉਹਦੇ ਵਿੱਚ ਕੀ ਜਾਗਰੂਕਤਾ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਦੇਖੋ, ਮੇਰੀ ਤਾਂ ਸਲਾਹ ਇਹੀ ਰਹੇਗੀ ਕਿ ਆਪਣੇ ਸਾਰੇ ਮਤਲਬ ਕਿਸਾਨ ਭਾਈ ਸਾਹਿਬ ਨੂੰ ਕਿ ਤੁਸੀਂ ਨਾ ਅੱਗ ਲਗਾਓ, ਕਿਉਂਕਿ ਇਹਦੇ ਨਾਲ ਮਤਲਬ ਇਹ ਚੀਜ਼ ਆਪਾਂ ਨੂੰ ਹੁਣ ਸਮਝ ਨਹੀਂ ਆ ਰਹੀ, ਪਰ ਆਪਾਂ ਮੌਸਮ ਨੂੰ ਖਰਾਬ ਕਰ ਰਹੇ ਹਾਂ, ਆਪਾਂ ਪੋਲਿਊਸ਼ਨ ਹੋਰ ਵਧਾ ਰਹੇ ਹਾਂ, ਜਿਹਦੇ ਕਰਕੇ ਛੋਟੇ ਛੋਟੇ ਬੱਚਿਆਂ ਨੂੰ ਹੀ ਸਾਹ ਦੀਆਂ ਪ੍ਰੋਬਲਮਸ ਸਟਾਰਟ ਹੋ ਗਈਆਂ। ਹੁਣ ਬੱਚਿਆਂ ਦੀ ਜਾਂ ਆਪਣੀ ਖੁਦ ਦੀ, ਅਡਲਟਸ ਦੀ ਜਾਂ ਬਜ਼ੁਰਗਾਂ ਦੀ ਜਿਹੜੀ ਪਹਿਲਾਂ ਪੁਰਾਣੀ ਜਿਹੜੀ ਡਾਈਟ ਸੀ, ਉਹ ਡਾਈਟ ਨਹੀਂ ਰਹਿ ਗਈ। ਸੋ ਆਪਾਂ ਜੇ ਇਨਵਾਇਰਮੈਂਟ ਵੀ ਖਰਾਬ ਕਰ ਲਾਂਗੇ ਆਪਣਾ, ਤਾਂ ਦਿਨ ਪਰ ਦਿਨ ਜਿਹੜੀਆਂ ਹੈਗੀਆਂ ਬਿਮਾਰੀਆਂ ਇੰਨੀਆਂ ਵੱਧਦੀਆਂ ਜਾ ਰਹੀਆਂ ਕਿ ਉਹਨਾਂ ਨੂੰ ਡਾਇਗਨੋਜ਼ ਕਰਨਾ ਔਖਾ ਹੋ ਗਿਆ ਹੈ। ਇਹੋ ਜਿਹੀਆਂ ਬਿਮਾਰੀਆਂ ਪਹਿਲਾਂ ਨਹੀਂ ਚੱਲਦੀਆਂ ਸੀ ਜਿੰਨੀਆਂ ਕੁ ਅੱਜ ਚੱਲ ਰਹੀਆਂ ਨੇ। ਸੋ ਮੇਰੀ ਸਭ ਤੋਂ ਵੱਡੀ ਸਲਾਹ ਤਾਂ ਇੱਕ ਇਹ ਰਹੇਗੀ ਕਿ ਆਪਣਾ ਤਰਲ ਪਦਾਰਥ ਜਿਹੜੇ ਇਸ ਮੌਸਮ ਦੇ ਵਿੱਚ ਜ਼ਰੂਰ ਲਓ, ਜਿਹੜੇ ਕਿ ਠੰਡੇ ਨਾ ਹੋਣ। ਦੂਸਰੀ ਚੀਜ਼ ਕਿ ਜਿਹੜੇ ਫਰਿੱਜ 'ਚ ਰੱਖੇ ਨਾ ਹੋਣ। ਠੰਡੇ ਦਾ ਮਤਲਬ ਕਿ ਫਰਿੱਜ 'ਚ ਰੱਖੀ ਹੋਈ ਕੋਈ ਚੀਜ਼ ਨਹੀਂ ਲੈਣੀ। ਵਿਟਾਮਿਨ ਸੀ ਵਗੈਰਾ, ਬਲੂਬੈਰੀਜ਼ ਵਗੈਰਾ, ਇਹੋ ਜਿਹੀਆਂ ਚੀਜ਼ਾਂ ਆਪਣੀ ਡਾਈਟ 'ਚ ਐਡ ਕਰੋ, ਕੋਕੋਨਟ ਵਾਟਰ ਐਡ ਕਰੋ, ਜਿਨ੍ਹਾਂ ਦੇ ਨਾਲ ਹਾਈਡਰੇਸ਼ਨ ਰਹੇ ਅਤੇ ਤੁਸੀਂ ਇਸ ਮੌਸਮ ਦੇ ਵਿੱਚ ਤੁਹਾਨੂੰ ਬਿਮਾਰੀ ਦਾ ਸਾਹਮਣਾ ਨਾ ਕਰਨਾ ਪਏ। ਇਮਿਊਨਿਟੀ ਆਪਣੀ ਵਧਾਓ, ਜਿਵੇਂ ਕਾੜੇ ਵਗੈਰਾ ਤੁਸੀਂ ਆਪਾਂ ਆਮ ਲੋਕ ਪਹਿਲਾਂ ਲੈਂਦੇ ਸੀਗੇ, ਅੱਜ ਕੱਲ੍ਹ ਟੀਜ਼ ਆ ਗਈਆਂ ਕੁਛ, ਸੋ ਆਪਾਂ ਉਹਨਾਂ ਦੀ ਵਰਤੋਂ ਵੀ ਕਰ ਸਕਦੇ ਹਾਂ ਤਾਂ ਕਿ ਆਪਾਂ ਨੂੰ ਫਲੂ ਵਗੈਰਾ ਇਨਫੈਕਸ਼ਨ ਕੋਈ ਨਾ ਹੋਵੇ।
ਡਾਕਟਰ ਸਾਹਿਬ, ਇੱਕ ਚਲੋ ਮੌਸਮ ਤਾਂ ਗੰਦਲਾ ਹੋ ਹੀ ਰਿਹਾ ਹੈਗਾ, ਉਹਦੇ ਨਾਲ ਹੀ ਫਾਸਟ ਫੂਡ ਵਗੈਰਾ ਦੀ ਵੀ ਸਮੱਸਿਆ ਆ ਰਹੀ ਹੈ, ਉਹਦਾ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਜਦੋਂ ਵੀ ਗਰਮੀ ਦਾ ਮੌਸਮ ਸਟਾਰਟ ਹੋ ਜਾਂਦਾ ਹੈ, ਤਾਂ ਆਪਾਂ ਜੇ ਕੋਈ ਬਾਹਰ ਵੀ ਚੀਜ਼ ਰੱਖੀ ਘਰੇ ਰਹਿ ਜਾਂਦੀ ਹੈ, ਤਾਂ ਵਿਦਇਨ ਆਰ ਔਰ ਟੂ ਉਹ ਖਰਾਬ ਹੋ ਜਾਂਦੀ ਹੈ। ਤਾਂ ਜੇ ਆਪਾਂ ਘਰੇ ਉਹਨੂੰ ਉਸ ਚੀਜ਼ ਨੂੰ ਵਰਤਦੇ ਨਹੀਂ ਹਾਂ, ਤਾਂ ਬਾਹਰ ਤਾਂ ਆਪਾਂ ਨੂੰ ਪਤਾ ਹੀ ਨਹੀਂ ਕਿ ਉਹ ਕੀ ਬਣਾ ਰਹੇ ਆ, ਕੀ ਖਾ ਰਹੇ ਆ, ਆਪਾਂ ਕੀ ਮਤਲਬ ਲੈ ਰਹੇ ਆ ਉਹਨਾਂ ਤੋਂ। ਤਾਂ ਮੇਰੀ ਇਹ ਸਲਾਹ ਰਹੇਗੀ ਕਿ ਫੂਡ ਜਿਹੜਾ ਹੈਗਾ ਵੱਧ ਤੋਂ ਵੱਧ ਤੁਸੀਂ ਟਰਾਈ ਕਰੋ ਕਿ ਤੁਸੀਂ ਆਪਣੇ ਬੱਚਿਆਂ ਨੂੰ ਘਰੇ ਬਣਾ ਕੇ ਦਿਓ।
ਜਿਹੜੀ ਬਾਹਰ ਦੀ ਬਰਗਰ, ਪੀਜ਼ਾ ਜਾਂ ਕੋਈ ਕੇਕਸ ਜਾਂ ਪੇਸਟਰੀਜ਼ ਹੈਗੀਆਂ, ਇਹਨਾਂ ਦੇ ਨਾਲ ਜਿਹੜਾ ਅੱਜ ਕੱਲ੍ਹ ਇਨਫੈਕਸ਼ਨ ਬਹੁਤ ਹੋਣ ਦੇ ਚਾਂਸਸ ਹੈ, ਜਿਵੇਂ ਕਿ ਵੋਮਟਿੰਗਸ, ਉਲਟੀਆਂ, ਲੂਜ਼ ਮੋਸ਼ਨ ਵਗੈਰਾ, ਪੇਟ 'ਚ ਦਰਦ ਸਪੈਸ਼ਲੀ ਬੱਚੇ ਕੰਪਲੇਂਟ ਕਰਦੇ ਹੈ ਐਂਡ ਉਹਦੇ ਨਾਲ ਬਲਗਮ ਵਗੈਰਾ ਆਉਣੀ ਸ਼ੁਰੂ ਹੋ ਜਾਂਦੀ ਹੈ, ਫੀਵਰ ਆਉਂਦਾ ਹੈ, ਖਾਂਸੀ ਆਉਂਦੀ ਹੈ। ਸੋ ਇਹ ਚੀਜ਼ਾਂ ਦਾ ਤੁਸੀਂ, ਮੇਰੀ ਸਲਾਹ ਰਹੇਗੀ ਕਿ ਤੁਸੀਂ ਉਹਦਾ ਪ੍ਰਹੇਜ ਕਰੋ ਬਾਹਰ ਦੀਆਂ ਚੀਜ਼ਾਂ ਦਾ। ਤਾਂ ORS ਵਗੈਰਾ ਤੁਸੀਂ ਬੱਚਿਆਂ ਨੂੰ ਦੇਣਾ ਸ਼ੁਰੂ ਕਰੋ, ਚਾਹੇ ਉਹਨਾਂ ਨੂੰ ਕੋਈ ਪ੍ਰੋਬਲਮ ਹੋਵੇ ਚਾਹੇ ਨਾ ਹੋਵੇ। ਮੈਂ ਪਹਿਲਾਂ ਵੀ ਜਿਵੇਂ ਦੱਸਿਆ ਹੈ ਕਿ ਨਾਰੀਅਲ ਪਾਣੀ, ਵਿਟਾਮਿਨ ਸੀ, ਬਲੂਬੈਰੀਜ਼ ਵਰਗੇ ਫਰੂਟ, ਔਰੇਂਜਿਸ ਵਗੈਰਾ, ਖੱਟੇ ਜਿਹੜੇ ਫਰੂਟਸ ਹੁੰਦੇ ਹੈ, ਉਹ ਬੱਚਿਆਂ ਨੂੰ ਜ਼ਰੂਰ ਦਿਓ। ORS ਦਾ ਪਾਣੀ ਉਹਨਾਂ ਨੂੰ ਨਾਰਮਲੀ ਵੀ ਦਿੰਦੇ ਰਹੋ। ਨਿੰਬੂ ਪਾਣੀ ਜ਼ਰੂਰ ਦਿਓ, ਜਿਸ 'ਚ ਚੀਨੀ ਅਤੇ ਨਮਕ ਦਾ ਘੋਲ ਹੁੰਦਾ, ਉਹੀ ORS ਹੁੰਦਾ। ਜੇ ਤੁਸੀਂ ਨਹੀਂ ਬਾਏ ਕਰਨਾ ਤਾਂ ਤੁਸੀਂ ਘਰੇ ਵੀ ਬਣਾ ਸਕਦੇ ਹੋ। ਸੋ ਇਹਦੇ ਵਿੱਚ ਬੱਚਿਆਂ ਦੀ ਜਿਹੜੀ ਹੈਲਥ ਹੈਗੀ ਆ, ਉਹ ਵਧੀਆ ਰਹੇਗੀ। ਫਰੂਟਸ ਦਾ ਵੱਧ ਤੋਂ ਵੱਧ ਸੇਵਨ ਕਰੋ।
Thank you.